NNR news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। 5:40 ਤੇ ਪਹਿਲੀ ਅਪਡੇਟ ਦਿੱਤੀ ਸੀ ਸਵੇਰ ਦੀ ਕਿ ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਵੱਧ ਰਿਹਾ ਹੈ। ਪਹਿਲਾਂ ਮੈਂ ਦੱਸ ਦੇਵਾਂ ਕਿ ਅਸੀਂ ਖੜ੍ਹੇ ਕਿੱਥੇ ਹਾਂ। 25 ਅਗਸਤ 2025, ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ ਹੈ ਤਾਂ ਰਸਤੇ ਦੇ ਵਿੱਚ ਬਹੁਤ ਸਾਰੇ ਜੋ ਪਿੰਡ ਆਉਂਦੇ ਆ ਸਾਈਡ ਤੇ ਚੜ੍ਹਦੇ ਵਾਲੇ ਪਾਸੇ, ਉੱਥੋਂ ਦੀ ਤਸਵੀਰ ਹੈ। ਦਰਿਆ ਸਤਲੁਜ ਨੇ ਇੱਕ ਵਾਰ ਤੋਂ ਫੇਰ ਕਾਫੀ ਜ਼ਿਆਦਾ ਰਫ਼ਤਾਰ ਫੜ ਲਈ ਹੈ। ਦਰਿਆ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਇੱਥੇ ਦੱਸਣਾ ਵੀ ਲਾਜ਼ਮੀ ਬਣਦਾ ਕਿ ਭਾਖੜਾ ਤੋਂ ਪਾਣੀ ਜੋ ਛੱਡਿਆ ਗਿਆ ਸੀਗਾ, ਤਕਰੀਬਨ 54,000, ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ 54,000 ਪਾਣੀ ਹੈ, ਪਰ ਉਸ ਪਾਣੀ ਦੇ ਨਾਲ ਜ਼ਿਆਦਾ ਫਰਕ ਨਹੀਂ ਸੀ ਪੈਣਾ। ਰਸਤੇ ਦੇ ਵਿੱਚ ਜੋ ਨਦੀਆਂ ਨਾਲੇ ਨੇ ਉਹ ਪੂਰੇ ਉਫਾਨ ਤੇ ਨੇ, ਕਿਉਂਕਿ ਕੱਲ੍ਹ ਦੀ ਲਗਾਤਾਰ ਬਾਰਿਸ਼ ਹੋ ਰਹੀ ਹੈ ਤਾਂ ਸਾਰਾ ਪਾਣੀ ਉਹ ਦਰਿਆ ਸਤਲੁਜ ਦੇ ਵਿੱਚ ਮਿਲਿਆ ਹੈ ਤੇ ਜਿਸ ਤੋਂ ਬਾਅਦ ਇਹ ਦਰਿਆ ਸਤਲੁਜ ਦਾ ਜਲ ਪੱਧਰ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਤਾਂ ਇਸ ਵਕਤ ਦੀ ਵੱਡੀ ਬ੍ਰੇਕਿੰਗ ਨਿਊਜ਼ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਾਂ ਇੱਥੇ ਇੱਕ ਗੱਲ ਸਾਫ਼ ਕਰ ਦਈਏ ਕਿ ਲੋਹੀਆਂ ਏਰੀਏ ਨੂੰ ਕਾਫੀ ਜ਼ਿਆਦਾ ਇੱਥੇ ਖਤਰਾ ਹੈ। ਮੈਂ ਹਰ ਇੱਕ ਵੀਡੀਓ ਦੇ ਵਿੱਚ ਬੋਲਦਾ, ਕਿਉਂਕਿ ਉੱਥੇ ਜਦੋਂ ਇੱਥੇ ਪਾਣੀ ਫੁੱਟ ਵੱਧਦਾ ਤਾਂ ਉੱਥੇ 2 ਫੁੱਟ ਵੱਧ ਜਾਂਦਾ ਹੈ। ਤਾਂ ਉੱਥੇ ਹੁਣ ਝੋਨਿਆਂ ਦੇ ਵਿੱਚ ਪਾਣੀ ਪੈਣਾ ਸ਼ੁਰੂ ਹੋ ਚੁੱਕਿਆ ਲੋਹੀਆਂ ਏਰੀਏ ਦੇ ਵਿੱਚ। ਜੇਕਰ ਇਸ ਏਰੀਏ ਦੀ ਗੱਲ ਕਰੀਏ ਤਾਂ ਇੱਥੇ ਵੀ ਝੋਨੇ ਦੇ ਵਿੱਚ ਪਾਣੀ ਪੈਣਾ ਸ਼ੁਰੂ ਹੋ ਚੁੱਕਾ ਹੈ ਦੁਬਾਰਾ। ਤਾਂ ਇਸ ਤੋਂ ਜੋ ਪਹਿਲਾਂ ਪਾਣੀ ਆਇਆ ਸੀ, ਹਾਲਾਤ ਉਸੇ ਤਰ੍ਹਾਂ ਦੇ ਬਣਦੇ ਜਾ ਰਹੇ। ਮਹਿਜ਼ 1 ਫੁੱਟ ਪਾਣੀ ਘੱਟ ਹੈ। ਜੋ ਇਸ ਤੋਂ ਪਹਿਲਾਂ ਪਾਣੀ ਆਇਆ ਸੀ, 1 ਫੁੱਟ ਪਾਣੀ ਉਸ ਤੋਂ ਘੱਟ ਹੈ। ਦਰਿਆ ਸਤਲੁਜ ਪੂਰਾ ਉਫਾਨ ਤੇ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਅੱਗੇ ਤੱਕ ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਹੈ ਔਰ ਕਈ ਥਾਵਾਂ 'ਤੇ ਦਰਿਆਵਾਂ ਨੇ ਢਾਹ ਵੀ ਲਾਈ ਹੈ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਜਾਣਕਾਰੀ ਪੂਰੀ ਦੇਵਾਂਗੇ। ਜੇਕਰ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਸਵਾਲ ਹੈ, ਤੁਸੀਂ ਉਹ ਵੀ ਪੁੱਛ ਸਕਦੇ ਹੋ। ਅੱਗੇ ਤੱਕ ਥਾਂ ਪਹਿਲਾਂ ਖਾਲੀ ਸੀ ਤਾਂ ਹੁਣ ਸਾਰਾ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਤੇ ਇਸ ਵਕਤ ਦੀ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਕਾਫੀ ਜ਼ਿਆਦਾ ਵੱਧ ਚੁੱਕਿਆ, ਥੋੜ੍ਹਾ ਨਹੀਂ ਕਹਿ ਸਕਦੇ। ਸਵੇਰੇ ਥੋੜ੍ਹਾ ਸੀ ਪਰ ਹੁਣ ਫਿਰ ਜ਼ਿਆਦਾ ਵਧਿਆ। ਜੋ 5:40 ਦੀ ਅਪਡੇਟ ਸੀ, ਉਸ ਤੋਂ ਹੁਣ ਪਾਣੀ ਕਾਫੀ ਜ਼ਿਆਦਾ ਵੱਧ ਚੁੱਕਿਆ ਔਰ ਦਰਿਆ ਸਤਲੁਜ ਜੋ ਕੰਢੇ ਸੀ ਹੁਣ ਇੱਥੋਂ ਬਾਹਰ ਨਿਕਲ ਚੁੱਕਿਆ ਪਾਣੀ, ਕਿਉਂਕਿ ਇੱਥੇ ਥਾਂ ਬਹੁਤ ਜ਼ਿਆਦਾ ਉੱਚਾ ਹੈ, ਪਰ ਫਿਰ ਵੀ ਪਾਣੀ ਦਰਿਆ ਸਤਲੁਜ ਦੇ ਵਿੱਚੋਂ ਬਾਹਰ ਨਿਕਲ ਚੁੱਕਿਆ ਹੈ। ਤੇ ਵੱਡੀ ਅਪਡੇਟ ਆਪਣੇ ਆਪ ਦੇ ਵਿੱਚ। ਔਰ ਕਈ ਥਾਵਾਂ ਤੇ ਇੱਥੇ ਝੋਨੇ ਦੇ ਵਿੱਚ ਪਾਣੀ ਪੈ ਚੁੱਕਿਆ ਹੈ ਔਰ ਜਿੱਥੇ ਪਹਿਲਾਂ ਵੀ ਇੱਕ ਵਾਰ ਪਿਆ ਸੀ, ਨਿਕਲ ਗਿਆ ਸੀ ਉਦੋਂ ਪਾਣੀ, ਹੁਣ ਫਿਰ ਪਾਣੀ ਝੋਨੇ ਦੇ ਵਿੱਚ ਪੈ ਚੁੱਕਿਆ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਪੂਰਾ ਦਰਿਆ ਸਤਲੁਜ ਉਫਾਨ ਤੇ ਹੈ। ਜਿੱਧਰ ਨਜ਼ਰ ਮਾਰੋਗੇ ਤਕਰੀਬਨ ਪਾਣੀ ਹੀ ਪਾਣੀ ਨਜ਼ਰ ਆਏਗਾ। ਤਾਂ ਪਾਣੀ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਦਰਿਆ ਦੇ ਵਿੱਚ ਪਪੂਲਰ, ਹੋਰ ਘਾਹ ਫੂਸ, ਕਲਾਲੀ, ਬਹੁਤ ਸਾਰਾ ਇਹੋ ਜਿਹੀਆਂ ਚੀਜ਼ਾਂ ਆ ਰਹੀਆਂ, ਕਿਉਂਕਿ ਦਰਿਆ ਜਦੋਂ ਪਾਣੀ ਵੱਧਦਾ ਹੈ ਤਾਂ ਫਿਰ ਇਹੋ ਜਿਹੀਆਂ ਚੀਜ਼ਾਂ ਆਉਣੀਆਂ ਸੁਭਾਵਿਕ ਹੋ ਜਾਂਦੀਆਂ। ਜੇਕਰ ਸਾਨੂੰ ਤੁਸੀਂ YouTube ਤੇ ਫੋਲੋ ਕਰ ਰਹੇ ਹੋ ਤਾਂ ਨਿਊਜ਼ ਰਿਪੋਰਟਰ ਰੋਜ਼ਾਨਾ ਜਾਂ NNR news ਭਰ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ।
ਕਿਉਂਕਿ ਅਸੀਂ ਦਰਿਆ ਦੇ ਨਾਲ ਜੁੜੀ ਹੋਈ ਹਰ ਇੱਕ ਖਬਰ ਤੁਹਾਨੂੰ ਦੇ ਰਹੇ ਹਾਂ। ਤਾਂ ਇੱਕ ਵੱਡੀ ਅਪਡੇਟ, ਦਿਲ ਨੂੰ ਦੁਖੀ ਕਰਨ ਵਾਲੀ ਤਸਵੀਰ ਬਣਦੀ ਜਾ ਰਹੀ ਹੈ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਰਿਹਾ ਹੈ। ਤਾਂ ਇੱਧਰ ਝੋਨਾ ਹੈ, ਤਸਵੀਰ ਦੇਖ ਲਓ ਕਿ ਇਸ ਝੋਨੇ ਦੇ ਵਿੱਚ, ਇਹ ਤੁਸੀਂ ਝੋਨਾ ਦੇਖ ਸਕਦੇ ਹੋ, ਇੱਧਰੋਂ ਥਾਂ ਉੱਚਾ ਹੈ, ਤਾਂ ਸਾਹਮਣੇ ਅੱਗੇ ਜਾ ਕੇ ਇੱਥੋਂ ਤਕਰੀਬਨ 300 ਮੀਟਰ ਅੱਗੇ ਜਾ ਕੇ ਪਾਣੀ ਇਸ ਝੋਨੇ ਦੇ ਵਿੱਚ ਹੀ ਪੈਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਸਾਹਮਣੇ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਲਗਾਤਾਰ ਵੱਧ ਰਿਹਾ ਹੈ। ਤਾਂ ਪ੍ਰਸ਼ਾਸਨ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਯੈਲੋ ਅਲਰਟ ਦਾ ਮਤਲਬ ਕੀ ਹੁੰਦਾ ਹੈ, ਉਹ ਵੀ ਦੱਸ ਦਿੰਦੇ ਹਾਂ। ਯੈਲੋ ਅਲਰਟ ਦਾ ਮਤਲਬ ਹੈ ਕਿ ਦਰਿਆਵਾਂ ਦੇ ਕੰਢਿਆਂ ਤੋਂ ਦੂਰ ਰਹੋ, ਨੇੜੇ ਨਾ ਜਾਓ। ਪ੍ਰਸ਼ਾਸਨ ਦੇ ਵੱਲੋਂ ਅਲਰਟ ਕੀਤਾ ਗਿਆ। ਤਾਂ ਬਾਰਿਸ਼ ਦਾ ਜੇਕਰ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਹੈ ਕਿ ਬਾਰਿਸ਼ ਤਕਰੀਬਨ ਅਜੇ 2 ਦਿਨ ਹੋਰ ਵੀ ਹੈ ਤੇ ਦਰਿਆ ਸਤਲੁਜ ਦਾ ਪਾਣੀ ਪੂਰਾ ਉਫਾਨ ਤੇ ਹੈ। ਮੈਂ ਜਾਣਕਾਰੀ ਦੱਸਦਾ, ਜੇਕਰ ਮੈਂ ਵੀਡੀਓ ਬਣਾ ਰਿਹਾ ਤਾਂ ਮੈਂ ਜ਼ੂਮ ਕਰਕੇ ਮੈਂ ਦੂਰੋਂ ਵੀਡੀਓ ਬਣਾ ਰਿਹਾ, ਮੈਂ ਦਰਿਆ ਦੇ ਨੇੜੇ ਬਿਲਕੁਲ ਨਹੀਂ ਹਾਂ। ਤਾਂ ਬਹੁਤ ਸਾਰੇ ਲੋਕ ਪਾਣੀ ਦੇਖਣ ਆਉਂਦੇ ਆ ਤਾਂ ਉਹ ਬਿਲਕੁਲ ਨੇੜੇ ਚਲੇ ਜਾਂਦੇ ਆ, ਤਾਂ ਉਹਨਾਂ ਨੂੰ ਵੀ ਬੇਨਤੀ ਹੈ ਕਿ ਦਰਿਆਵਾਂ ਤੋਂ ਦੂਰ ਰਹੋ, ਕਿਸੇ ਵੀ ਟਾਈਮ ਵੱਡੀ ਛੱਲ ਆ ਸਕਦੀ ਹੈ। ਕਈ ਥਾਵਾਂ ਤੇ ਦਰਿਆ ਨੇ ਖੋਰਾ ਯਾਨੀ ਕਿ ਢਾਹ ਵੀ ਲਾਈ ਹੋਈ ਹੈ, ਤੇ ਉਸ ਦਾ ਵੀ ਵੱਡਾ ਖਤਰਾ ਹੈ। ਬਹੁਤ ਸਾਰੇ ਪਪੂਲਰ ਕਿਸਾਨਾਂ ਦੇ ਜ਼ਮੀਨਾਂ ਵਿੱਚ ਡਿੱਗ ਚੁੱਕੀਆਂ ਹੈ। ਤਾਂ ਇਸ ਟਾਈਮ ਦੀ ਬ੍ਰੇਕਿੰਗ ਨਿਊਜ਼, ਵੱਡੀ ਖਬਰ ਤੁਹਾਡੇ ਸਾਹਮਣੇ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਤਾਂ ਜਿੰਨੇ ਵੀ ਨੀਵੇਂ ਏਰੀਏ ਨੇ, ਉਹਨੂੰ ਸੁਚੇਤ ਰਹਿਣਾ ਚਾਹੀਦਾ, ਦਰਿਆਵਾਂ ਦੇ ਅੰਦਰ ਨਹੀਂ ਜਾਣਾ ਚਾਹੀਦਾ। ਔਰ ਲੋਹੀਆਂ ਏਰੀਆ ਦੇ ਜੋ ਜਿੱਥੋਂ ਮੰਡਾਲੇ ਦੀ ਛੰਨਾ ਜਾਂ ਫਿਰ ਜਿੱਥੋਂ ਬੰਨ੍ਹ ਟੁੱਟਿਆ ਸੀ, ਉੱਥੇ ਵੀ ਪਾਣੀ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਹੁਣੇ ਹੁਣੇ ਫੋਨ ਆਇਆ ਸੀ ਕਿ 2 ਫੁੱਟ ਪਾਣੀ ਉੱਥੇ ਵਧਿਆ ਹੈ ਤੇ ਪਾਣੀ ਉੱਥੇ ਹੋਰ ਵੀ ਤਕਰੀਬਨ 2 ਫੁੱਟ ਵਧੇਗਾ। ਤਕਰੀਬਨ 1 ਘੰਟੇ ਤੱਕ ਉੱਥੇ ਪਾਣੀ ਹੋਰ ਵੱਧ ਜਾਏਗਾ ਤੇ ਪੂਰੀ ਤਸਵੀਰ ਸਾਫ਼ ਕਲੀਅਰ ਹੋਏਗੀ। ਤਕਰੀਬਨ 12 ਵਜੇ ਇੱਕ ਹੋਰ ਰਿਪੋਰਟ ਲੈ ਕੇ ਹਾਜ਼ਰ ਹੋਵਾਂਗਾ ਕਿ ਕਿੰਨਾ ਪਾਣੀ ਵਧਿਆ ਹੈ। ਪਰ ਇਸ ਵਕਤ ਦੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਕਹਿਰ ਜੋ ਲਗਾਤਾਰ ਜਾਰੀ ਹੈ, ਪਾਣੀ ਇੱਕ ਵਾਰ ਫਿਰ ਉਫਾਨ ਤੇ ਹੈ ਔਰ ਪਾਣੀ ਲਗਾਤਾਰ ਵੱਧ ਰਿਹਾ ਹੈ। ਤਕਰੀਬਨ ਕਿੰਨੇ ਵੀ ਝੋਨੇ ਸੀ, ਨੀਵੇਂ ਇਲਾਕੇ ਸੀ ਜਾਂ ਉੱਚੇ ਸੀ, ਹੁਣ ਉਹਨਾਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਚੁੱਕਿਆ ਹੈ। ਅੱਗੇ ਤੱਕ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਨੇ ਜਿੰਨੀਆਂ ਵੀ ਅੰਦਰ ਟਿੱਬੀਆਂ ਵਗੈਰਾ ਸੀ ਜਾਂ ਕਹਿ ਸਕਦੇ ਹਾਂ ਕਿ ਉੱਚਾ ਥਾਂ ਸੀ, ਸਾਰਾ ਆਪਣੇ ਕਲਾਵੇ ਦੇ ਵਿੱਚ ਲੈ ਲਿਆ ਹੈ ਤੇ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਹੈ ਔਰ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ।
ਪਾਣੀ ਤਕਰੀਬਨ ਆਪਾਂ ਜੇ ਗੁਰਜੀਤ ਸਿੰਘ, ਹਾਂਜੀ ਵੀਰ ਜੀ, ਤੁਸੀਂ ਪੁੱਛ ਰਹੇ ਹੋ ਕਿ ਪਾਣੀ ਕਿੰਨਾ ਵਧਿਆ। ਸਵੇਰੇ 5:40 ਮਿੰਟ ਦੀ ਜੋ ਅਪਡੇਟ ਸੀ, ਤਕਰੀਬਨ 2.5 ਫੁੱਟ ਪਾਣੀ ਵਧਿਆ ਸੀ। ਤਾਂ ਹੁਣ ਦੀ ਗੱਲ ਕਰੀਏ ਤਾਂ ਤਕਰੀਬਨ 3.75 ਫੁੱਟ ਪਾਣੀ ਹੋ ਚੁੱਕਾ, ਤਕਰੀਬਨ 1.75 ਫੁੱਟ ਪਾਣੀ ਹੋਰ ਵਧਿਆ ਹੈ ਤਕਰੀਬਨ ਕੁਝ ਟਾਈਮ ਦੇ ਵਿੱਚ। ਤਾਂ ਜੇਕਰ ਹੁਣ ਖੜ੍ਹੇ ਖੜ੍ਹੇ 15 ਮਿੰਟ ਦੀ ਗੱਲ ਕਰੀਏ ਤਾਂ 15 ਮਿੰਟਾਂ ਦੇ ਵਿੱਚ ਵੀ ਤਕਰੀਬਨ ਪਾਣੀ ਲਗਾਤਾਰ ਵੱਧ ਰਿਹਾ, ਖੜ੍ਹੇ ਖੜ੍ਹੇ ਪਾਣੀ ਵੱਧ ਰਿਹਾ। ਇੱਦਾਂ ਨਹੀਂ ਕਿ ਇਹ ਦੁਬਾਰਾ ਅਪਡੇਟ ਪਾਵਾਂਗੇ, ਦੱਸਾਂਗੇ, ਉਹ ਗੱਲ ਹੋਰ ਹੋ ਜਾਂਦੀ ਹੈ। ਹੁਣ ਖੜ੍ਹੇ ਖੜ੍ਹੇ ਤੋਂ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਕਰੀਬਨ ਖੜ੍ਹੇ ਖੜ੍ਹੇ ਦੇ ਵਿੱਚ ਹੀ ਕਾਫੀ ਸੈਂਟੀਮੀਟਰਾਂ 'ਚ ਪਾਣੀ ਵੱਧ ਚੁੱਕਿਆ ਔਰ ਪਾਣੀ ਦੀ ਸਪੀਡ, ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਹੈ। ਤਾਂ ਅਗਲੀ ਅਪਡੇਟ ਮੈਂ ਲੈ ਕੇ ਹਾਜ਼ਰ ਹੋਵਾਂਗਾ ਤਕਰੀਬਨ 12 ਤੋਂ 1 ਵਜੇ। ਦੇਖਦੇ ਰਹੋ NNR news.